ਜਦੋਂ ਇੱਥੇ ਤੁਹਾਡੇ ਕੋਲੇ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਵੋਟਾਂ ਮੰਗਣ ਵਾਸਤੇ ਆਵੇ, ਉਹਨੂੰ ਇੱਕ ਸਵਾਲ ਕਰਿਓ, ਤੈਨੂੰ ਬੋਲਣ ਦਾ ਇੱਥੇ ਕੋਈ ਹੱਕ ਨਹੀਂ, ਪਹਿਲਾਂ ਚੌਵੀ ਹਜ਼ਾਰ ਸਾਡਾ ਇੱਥੇ ਰੱਖ। ਬਹੁਤ ਹੀ ਜ਼ਿਆਦਾ ਮਜ਼ਾਕ ਕੀਤਾ। ਇਹਨਾਂ ਨੇ ਇੱਕ ਗਰੰਟੀ ਦਿੱਤੀ ਸੀ। ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ ਤੇ ਬਜ਼ੁਰਗੋ, ਭਰਾਵੋ, ਮਾਤਾਓ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਨਮਸਕਾਰ ਕਰਦਾ ਅੰਬੇਡਕਰ ਸਾਹਿਬ ਨੂੰ, ਜਿਨ੍ਹਾਂ ਦੇ ਕਾਰਨ ਅੱਜ ਆਪਾਂ ਉਹ ਆਜ਼ਾਦੀ ਦਾ ਮਨ ਮਾਣ ਰਹੇ ਹਾਂ, ਕਿਉਂਕਿ ਸੰਵਿਧਾਨ ਨੇ ਆਪਾਂ ਨੂੰ ਇੱਕ ਉਹ ਰਾਈਟ ਦਿੱਤਾ ਹੈ ਕਿ ਆਪਾਂ ਆਪਦੀ ਵੋਟ ਦਾ ਜਿਹੜਾ ਵਰਤੋਂ ਕਰਨਾ ਹੈ, ਉਸ ਵੋਟ ਦਾ ਵਰਤੋਂ ਕਰਕੇ ਅਸੀਂ ਆਪ ਦਾ ਇੱਕ ਨੁਮਾਇੰਦਾ ਚੁਣ ਕੇ ਦਿੱਲੀ ਭੇਜਣਾ ਹੈ। ਤੇ ਉਹੀ ਜੀ ਵੋਟ ਹੈ ਜਿਹੜੀ ਕਿ ਮੈਂਬਰੀ ਤੋਂ ਸ਼ੁਰੂ ਹੋ ਕੇ ਪਾਰਲੀਮੈਂਟ ਤੱਕ ਤੁਹਾਨੂੰ ਹੱਕ ਮਿਲਿਆ। ਜੇ ਇਹ ਤੁਸੀਂ ਸਮਝੋ ਹੱਕ ਨਾ ਮਿਲਦਾ ਤੇ ਅੱਜ ਆਪਣੇ ਦੇਸ਼ ਦਾ ਕੀ ਹਾਲ ਹੁੰਦਾ? ਤੇ ਮੈਂ ਸਮਝਦਾ ਮੇਰੇ ਤੋਂ ਪਹਿਲਾਂ ਤਾਰਾ ਚੰਦ ਜੀ ਨੇ ਤੇ ਹੋਰ ਬੁਲਾਰੇ ਨੇ ਬੜੇ ਵਿਸਤਾਰ ਨਾਲ ਗੱਲ ਕੀਤੀ ਹੈ ਕਿ ਵੀ ਅੱਜ ਲੋੜ ਹੈ ਉਹੀ ਸੰਵਿਧਾਨ ਨੂੰ ਬਚਾਉਣ ਦੀ। ਗੱਲਾਂ ਚੱਲ ਰਹੀਆਂ ਨੇ ਕਿ ਮੁੜ ਦੁਬਾਰਾ ਜੇ ਬੀਜੇਪੀ ਦੀ ਸਰਕਾਰ ਦੇਸ਼ 'ਚ ਆ ਗਈ ਤਾਂ ਸੰਵਿਧਾਨ ਬਦਲ ਦੇਣਗੇ, ਵੋਟਾਂ ਵਾਲਾ ਕੰਮ ਬੰਦ ਹੀ ਹੋ ਜੂ। ਪਤਾ ਨਹੀਂ ਕੀ ਹੈ ਕਿ ਸ਼ਾਇਦ ਆ ਆਪਣੀ ਅਖੀਰਲੀ ਵੋਟ ਹੀ ਨਾ ਹੋਵੇ ਕਿਤੇ। ਅਖੀਰਲੀ ਵੋਟ ਦਾ ਮਤਲਬ ਇਹ ਹੈ ਕਿ ਇਸ ਤੋਂ ਬਾਅਦ ਸੰਵਿਧਾਨ ਇਸ ਤਰੀਕੇ ਨਾਲ ਬਦਲ ਦੇਣ ਕਿ ਵੋਟਾਂ ਦਾ ਹੱਕ ਹੀ ਆਪਣਾ ਖੋਹ ਲੈਣ। ਸੋ ਆਪਾਂ ਨੂੰ ਬੜਾ ਸੁਚੇਤ ਰਹਿਣਾ ਪਊਗਾ, ਬੜਾ ਸੋਚ ਸਮਝ ਕੇ ਐਤਕੀ ਫੈਸਲਾ ਕਰਨਾ ਪਊਗਾ ਕਿ ਕਿਹੜੀ ਪਾਰਟੀ ਤੇ ਕਿਹੜਾ ਉਮੀਦਵਾਰ ਤੁਹਾਡੇ ਸੰਵਿਧਾਨ ਨੂੰ ਬਚਾ ਸਕਦਾ। ਤੁਹਾਡਾ ਸੰਵਿਧਾਨ ਜੇ ਬਚੂਗਾ, ਫੇਰ ਹੀ ਮੇਰੇ ਗਰੀਬ ਪਰਿਵਾਰਾਂ ਦੇ ਬੱਚਿਆਂ ਦਾ ਭਵਿੱਖ ਬਣੂਗਾ, ਫੇਰ ਹੀ ਵਪਾਰੀਆਂ ਦਾ ਕਾਰੋਬਾਰ ਵਧੀਆ ਚੱਲੂਗਾ, ਕਿਸਾਨਾਂ ਨੂੰ ਉਹਨਾਂ ਦੀਆਂ ਜਿੰਸਾਂ ਦਾ ਮੁੱਲ ਮਿਲੂਗਾ। ਇਹ ਤਾਂ ਹੀ ਹੋਊਗਾ ਜੇ ਉਹਦਾ ਆਪਣਾ ਸੰਵਿਧਾਨ ਬਚੂਗਾ। ਨਹੀਂ ਤਾਂ ਜਿਵੇਂ ਰਾਜੇ ਮਹਾਰਾਜੇ ਹੁੰਦੇ ਸੀ, ਆਪਦਾ ਮਨ ਮਰਜ਼ੀ ਕਰਦੇ ਸੀ, ਕੋਈ ਪੁੱਛ ਨਹੀਂ ਸੀ, ਜਿਹੜੇ ਮਰਜ਼ੀ ਨੂੰ ਕਿਸ ਮਰਜ਼ੀ ਨੂੰ ਕੋਈ ਜੇਲ੍ਹ ਭੇਜ ਦਿੰਦੇ, ਕਿਸੇ ਦੀਆਂ ਜ਼ਮੀਨਾਂ ਘਰ ਖੋਹ ਕੇ ਆਪਦੀਆਂ ਬਣਾ ਲੈਂਦੇ ਸੀ। ਹੋਰ ਹੁੰਦਾ ਸੀ ਕਿ ਨਹੀਂ ਹੁੰਦਾ ਸੀ, ਦੱਸੋ? ਇਸ ਕਰਕੇ ਹੁਣ ਲੋੜ ਹੈ, ਹੁਣ ਇਸ ਕਰਕੇ ਵੀ ਲੋੜ ਹੈ ਕਿ ਤੁਹਾਨੂੰ ਪਹਿਚਾਣਨ ਦੀ ਕਿ ਵੀ ਤੁਹਾਡੀ ਪਾਰਟੀ ਕਾਂਗਰਸ ਪਾਰਟੀ ਹੀ ਹੈ ਜਿਹਨੇ ਸੰਵਿਧਾਨ ਬਚਾਉਣਾ ਹੈ, ਜਿਹਨੂੰ ਇਸ ਦੇਸ਼ ਨੂੰ ਅੱਗੇ ਲੈ ਕੇ ਜਾਣਾ ਹੈ। ਮੈਨੂੰ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਹਾਈ ਕਮਾਂਡ ਨੇ ਬਤੌਰ ਇਸ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਕਾਂਗਰਸ ਦਾ ਉਮੀਦਵਾਰ ਬਣਾ ਕੇ ਤੁਹਾਡੇ ਵਿਚਕਾਰ ਭੇਜਿਆ। ਇੱਕ ਸੋਚ ਲੈ ਕੇ ਚੱਲੇ ਆ ਕਿ ਹਰ ਇੱਕ ਮੇਰੇ ਬਜ਼ੁਰਗ ਮਾਤਾ, ਭੈਣ ਤੇ ਭਰਾ ਦੇ ਮਨ ਦੇ ਵਿੱਚ ਇੱਕ ਚੀਜ਼ ਪਾਉਣੀ ਹੈ ਕਿ ਜੇ ਦਿੱਲੀ 'ਚ ਆਪਣੀ ਸਰਕਾਰ ਬਣਦੀ ਹੈ ਤਾਂ ਜਾ ਕੇ ਖੁਸ਼ਹਾਲੀ ਆਉਂਦੀ ਹੈ। ਤੇ ਕਈ ਹੋਰ ਪਾਰਟੀਆਂ ਦੇ ਉਮੀਦਵਾਰ ਇੱਥੇ ਖੜੇ ਹੋਏ ਨੇ, ਅਕਾਲੀ ਦਲ ਦੇ ਵੀ ਖੜੇ ਹੋਏ ਨੇ ਉਮੀਦਵਾਰ ਇੱਥੇ, ਬੀਜੇਪੀ ਦੇ ਵੀ ਉਮੀਦਵਾਰ ਖੜਾ ਹੋਇਆ, ਇੱਥੇ ਆਮ ਆਦਮੀ ਪਾਰਟੀ ਦੇ ਵੀ ਖੜੇ ਹੋਏ ਨੇ। ਇੱਕ ਗੱਲ ਜ਼ਰੂਰ ਪੱਲੇ ਬੰਨ ਲਿਓ, ਇੱਕ ਗੱਲ ਜ਼ਰੂਰ ਸੋਚ ਲਿਓ, ਸਮਝ ਲਿਓ ਕਿ ਜੇ ਅਕਾਲੀ ਦਲ ਨੂੰ ਵੋਟ ਪਾਈ, ਸਿੱਧੇ ਤੇ ਸਿੱਧੇ ਬੀਜੇਪੀ ਨੂੰ ਵੋਟ ਪਾਈ ਹੈ, ਤੇ ਜੇ ਬੀਜੇਪੀ ਨੂੰ ਵੋਟ ਪਾਈ, ਸਿੱਧੀ ਤੇ ਸਿੱਧੀ ਅਕਾਲੀ ਦਲ ਨੂੰ ਵੋਟ ਪਾਈ ਹੈ। ਕਿਉਂਕਿ ਕੌਣ ਗਰੰਟੀ ਕਰ ਸਕਦਾ ਹੈ ਕਿ ਦੋਨੋਂ ਇਲੈਕਸ਼ਨ ਤੋਂ ਬਾਅਦ ਕਿਤੇ ਦਿੱਲੀ ਸਰਕਾਰ ਬਣਾਉਣ 'ਚ ਤੇ ਆਪਣੇ ਸੰਵਿਧਾਨ ਨੂੰ ਖਤਮ ਕਰਨ ਵਾਸਤੇ ਕਦੇ ਰਲ ਨਾ ਜਾਣ? ਜੇ ਰਲ ਗਏ ਤਾਂ ਫਿਰ ਤੁਸੀਂ ਕੀ ਕਰੋਗੇ? ਪਛਤਾਵਾ ਆਏਗਾ ਕਿ ਕਾਸ਼ ਮੈਂ ਆਪਦੀ ਉਹ ਇੱਕ ਵੋਟ, ਜਿਹਦਾ ਮੁੱਲ ਕੋਈ ਨਹੀਂ, ਵੋਟ ਦਾ ਕੋਈ ਮੁੱਲ ਨਹੀਂ ਹੁੰਦਾ, ਕਿਉਂਕਿ ਇਹਦੇ ਐਡੇ ਐਡੇ ਫੈਸਲੇ ਕਰਨੇ ਆ, ਪ੍ਰਧਾਨ ਮੰਤਰੀ ਤੱਕ ਦੇਸ਼ ਦੇ ਬਣਾਉਣੇ ਹੁੰਦੇ ਆ, ਉਹ ਇੱਕ ਵੋਟ ਨੇ। ਤੇ ਫਿਰ ਪਛਤਾਵਾ ਆਉਂਦਾ ਹੈ ਕਿ ਮੈਂ ਵੋਟ ਜੇ ਸਹੀ ਤਰੀਕੇ ਨਾਲ ਸਹੀ ਪਾਰਟੀ ਤੇ ਸਹੀ ਉਮੀਦਵਾਰ ਨੂੰ ਪਾ ਦਿੰਦਾ, ਅੱਜ ਇਹ ਪਰਿਵਾਰਾਂ ਦਾ ਇਹ ਦੁਰਦਸ਼ਾ ਨਾ ਹੁੰਦੀ, ਬਠਿੰਡੇ ਦੀ ਨਾ ਹੁੰਦੀ, ਇਸ ਦੇਸ਼ ਦੀ ਨਾ ਹੁੰਦੀ। ਸੋ ਤੁਹਾਡੇ ਕੋਲੇ ਉਹ ਫੈਸਲਾ ਹੈ, ਤੁਹਾਡੇ ਕੋਲੇ ਉਹ ਤਾਕਤ ਹੈ, ਜਿਹੜੀ ਤਾਕਤ ਦੀ ਵਰਤੋਂ ਕਰਕੇ ਤੁਸੀਂ ਜਿੱਥੇ ਬਠਿੰਡਾ ਪਾਰਲੀਮੈਂਟ ਦੇ ਵਿੱਚ ਤੁਹਾਡਾ ਆਪ ਦਾ ਉਮੀਦਵਾਰ, ਕਾਂਗਰਸ ਦਾ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਖੜਾ ਹੋਇਆ, ਉੱਥੇ ਅਸੀਂ ਰਲ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਦਿੱਲੀ ਵਿੱਚ ਜੋ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ, ਉਹਦੇ ਵਿੱਚ ਹਿੱਸਾ ਪਾ ਕੇ ਸੰਵਿਧਾਨ ਨੂੰ ਬਚਾਵਾਂਗੇ।
ਬੋਲੇ ਸੋ ਨਿਹਾਲ।
ਸੋ ਤੁਸੀਂ ਫੈਸਲਾ ਕਰਨਾ ਹੈ। ਮੈਂ ਧੰਨਵਾਦ ਕਰਦਾ, ਤੁਸੀਂ ਵੱਡੀ ਗਿਣਤੀ ਵਿੱਚ ਇੱਥੇ ਆਏ ਹੋ। ਹੋਰ ਵੀ ਬਹੁਤ ਗੱਲਾਂ ਤੁਹਾਡੇ ਨਾਲ ਕਰਨ ਵਾਲੀਆਂ ਨੇ ਕਿ ਕਿਸ ਤਰੀਕੇ ਨਾਲ ਆ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ। ਆਮ ਆਦਮੀ ਪਾਰਟੀ ਨੇ ਸਰਕਾਰ ਬਣਨ ਤੋਂ ਪਹਿਲਾਂ ਬਹੁਤ ਵਾਅਦੇ ਕੀਤੇ ਸੀ। ਆ ਵੱਡੀ ਗਿਣਤੀ ਵਿੱਚ ਮੇਰੀਆਂ ਮਾਈਆਂ, ਮੇਰੀਆਂ ਭੈਣਾਂ ਬੈਠੀਆਂ ਇੱਥੇ, ਤੁਹਾਡੇ ਨਾਲ ਤਾਂ ਬਹੁਤ ਹੀ ਜ਼ਿਆਦਾ ਮਜ਼ਾਕ ਕੀਤਾ ਇਹਨਾਂ ਨੇ, ਬਹੁਤ ਹੀ ਜ਼ਿਆਦਾ ਮਜ਼ਾਕ ਕੀਤਾ।
ਇਹਨਾਂ ਨੇ ਇੱਕ ਗਰੰਟੀ ਦਿੱਤੀ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲਿਆ ਦਿਓ ਤੇ ਅਸੀਂ ਹਰ ਮਹੀਨੇ ਅਠਾਰਾਂ ਸਾਲ ਤੋਂ ਉੱਤੇ ਬੱਚੀ ਤੇ ਮਾਈ ਕੋਈ ਉਮਰ ਹੋਵੇ, ਅਸੀਂ ਇੱਕ ਹਜ਼ਾਰ ਰੁਪਇਆ ਮਹੀਨੇ ਦਾ ਦਿਆ ਕਰਾਂਗੇ। ਤੇ ਮੈਨੂੰ ਹੁਣ ਦੱਸ ਦਿਓ, ਚੌਵੀ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਚੌਵੀ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਕਿਸੇ ਇੱਕ ਮੇਰੀ ਭੈਣ ਨੂੰ, ਮੇਰੀ ਬੱਚੀ ਨੂੰ, ਮੇਰੀ ਮਾਤਾ ਨੂੰ ਹਜ਼ਾਰ ਰੁਪਇਆ ਮਹੀਨਾ ਮਿਲਣਾ ਸ਼ੁਰੂ ਹੋ ਗਿਆ ਕਿ ਨਹੀਂ ਹੋਇਆ? ਹਲੇ ਨਹੀਂ ਹੋਇਆ। ਤੇ ਜਦੋਂ ਇੱਥੇ ਤੁਹਾਡੇ ਕੋਲੇ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਵੋਟਾਂ ਮੰਗਣ ਵਾਸਤੇ ਆਵੇ, ਉਹਨੂੰ ਇੱਕ ਸਵਾਲ ਕਰਿਓ, ਉਹ ਤੋਂ ਇੱਕ ਮੰਗ ਰੱਖਿਓ ਕਿ ਅਸੀਂ ਤੈਨੂੰ ਬੋਲਣ ਨਹੀਂ ਦਿੰਦੇ ਇੱਥੇ, ਤੈਨੂੰ ਬੋਲਣ ਦਾ ਇੱਥੇ ਕੋਈ ਹੱਕ ਨਹੀਂ, ਪਹਿਲਾਂ ਚੌਵੀ ਹਜ਼ਾਰ ਸਾਡਾ ਇੱਥੇ ਰੱਖ। ਜਿਹੜਾ ਤੂੰ ਵਾਅਦਾ ਕੀਤਾ ਸੀ, ਕੇਜਰੀਵਾਲ ਨੇ ਵਾਅਦਾ ਕੀਤਾ ਸੀ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਕੇ ਅੱਜ ਤੁਸੀਂ ਜਿਹੜਾ ਬਜਟ ਪੇਸ਼ ਕੀਤਾ ਹੈ ਵਿਧਾਨ ਸਭਾ 'ਚ, ਉਹਦੇ 'ਚ ਕੋਈ ਪੈਸਾ ਨਹੀਂ ਰੱਖਿਆ ਕਿ ਅਗਲੇ ਸਾਲ ਵੀ ਤੁਹਾਨੂੰ ਇੱਕ ਹਜ਼ਾਰ ਰੁਪਇਆ ਮਹੀਨਾ ਉਹ ਤੁਹਾਨੂੰ ਮਿਲ ਸਕੇ। ਸੋ ਇਹ ਚੀਜ਼ਾਂ ਤੋਂ ਬਚ ਕੇ ਰਹਿਣਾ, ਇਹ ਚੀਜ਼ਾਂ ਤੋਂ ਬਚ ਕੇ ਰਹਿਣਾ। ਮੈਨੂੰ ਦੱਸ ਦਿਓ, ਇਸ ਮੰਡੀ ਦੇ ਵਿੱਚ ਪਿਛਲੇ ਦੋ ਸਾਲਾਂ ਦੇ ਘਰ ਘਰ ਵਿੱਚ ਕੋਈ ਇੱਕ ਵੀ ਇੱਟ ਲੱਗੀ ਹੋਵੇ, ਕੋਈ ਇੱਕ ਵੀ ਵਿਕਾਸ ਦਾ ਕੰਮ ਹੋਇਆ ਹੋਵੇ, ਕੋਈ ਗ੍ਰਾਂਟ ਪੰਜਾਬ ਸਰਕਾਰ ਕੰਨੀਓਂ ਆਇਆ ਹੋਵੇ, ਕੋਈ ਪੈਸਾ ਨਹੀਂ ਆਇਆ। ਆ ਮੇਰੇ ਨੌਜਵਾਨ ਵੀਰ ਨੇ ਕਹਿੰਦੇ ਸੀ ਅਸੀਂ ਨੌਕਰੀਆਂ ਦੇਵਾਂਗੇ, ਬੜੇ ਬੜੇ ਵੱਡੇ ਫਲੈਕਸ ਲਾਤੇ ਕਿ ਅਸੀਂ ਪਤਾ ਨਹੀਂ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਨੇ। ਮੈਨੂੰ ਦੱਸ ਦਿਓ ਗੋਨਿਆਣੇ ਮੰਡੀ ਵਾਲਿਓ, ਤੁਹਾਡੇ ਕਿਸੇ ਪਰਿਵਾਰ 'ਚ ਕਿਸੇ ਇੱਕ ਨੂੰ ਨੌਕਰੀ ਮਿਲੀ? ਜੇ ਮਿਲੀ ਹੈ ਤਾਂ ਸਾਨੂੰ ਦੱਸ ਦਿਓ, ਸਾਡੇ ਵੀ ਗਿਆਨ 'ਚ ਵਾਧਾ ਹੋ ਜਾਊਗਾ। ਪਰ ਨਹੀਂ ਮਿਲੀ। ਫਿਰ ਕਾਹਦੇ ਵਾਸਤੇ ਸਰਕਾਰਾਂ ਬਣਾਈਆਂ ਨੇ? ਕਿਉਂਕਿ ਇਹਨਾਂ ਨੇ ਸਿਰਫ ਸਰਕਾਰ ਬਣਾਉਣ ਵਾਸਤੇ ਤੁਹਾਡੇ ਕੋਲੇ ਝੂਠ ਬੋਲਿਆ, ਤੁਹਾਡੇ ਕੋਲੇ ਝੂਠ ਬੋਲਿਆ। ਸੋ ਅੱਜ ਤੁਹਾਨੂੰ ਮੌਕਾ ਹੈ, ਅੱਜ ਤੁਹਾਨੂੰ ਮੌਕਾ ਹੈ ਇਸ ਚੀਜ਼ ਦਾ ਬਦਲਾ ਲੈਣ ਦਾ, ਇਸ ਚੀਜ਼ ਦਾ ਮੁੜ ਦੁਬਾਰਾ ਸੁਧਾਰ ਕਰਨ ਦਾ। ਦੇਖੋ, ਤੁਸੀਂ ਸੁਧਾਰ ਕਰ ਸਕਦੇ ਹੋ। ਸੁਧਾਰ ਕਿਵੇਂ ਕਰੋਗੇ? ਜਦੋਂ ਤੁਸੀਂ ਆਪਦੀ ਇੱਕ ਵੋਟ ਪੰਜੇ ਚੋਣ ਨਿਸ਼ਾਨ ਤੇ ਬਟਨ ਦੱਬ ਕੇ ਤੁਸੀਂ ਆਪਦੇ ਆਪਣੇ ਜੀਤ ਮਹਿੰਦਰ ਨੂੰ ਜਿਤਾ ਕੇ ਕਾਂਗਰਸ ਪਾਰਟੀ ਦੀ ਜਿੱਤ ਕਰਕੇ ਦਿੱਲੀ ਵਿੱਚ ਸਰਕਾਰ ਬਣਾਵਾਂਗੇ, ਉਦੋਂ ਤੁਹਾਡੀਆਂ ਜਿਹੜੀਆਂ ਮਨ ਦੀਆਂ ਖੁਆਇਸ਼ਾਂ ਨੇ, ਤੁਹਾਡੀਆਂ ਜਿਹੜੀਆਂ ਲੋੜਾਂ ਨੇ, ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਉਹ ਪਹਿਲ ਦੇ ਆਧਾਰ ਤੇ ਜੀਤ ਮਹਿੰਦਰ ਸਿੰਘ ਸਿੱਧੂ ਤੁਹਾਡਾ ਹੱਲ ਕਰਕੇ ਦੇਵੇਗਾ। ਅੱਜ ਇਹ ਤੁਹਾਡੇ ਨਾਲ ਵਾਅਦਾ ਕਰਦਾ ਹੈ।
ਜੀਤਮੇਰ ਸਿੰਘ ਸਿੱਧੂ ਜਿੰਦਾਬਾਦ, ਪ੍ਰੀਤਮ ਸਿੰਘ ਕੋਟਭਾਈ ਜਿੰਦਾਬਾਦ।
ਸੋ ਤੁਹਾਡਾ ਮੈਂ ਇੱਕ ਵਾਰ ਫੇਰ ਦਿਲੋਂ ਧੰਨਵਾਦ ਕਰਦਾ, ਤਾਰਾ ਜੀ ਦਾ ਧੰਨਵਾਦ ਕਰਦਾ, ਤੇ ਨਮਸਕਾਰ ਕਰਦਾ ਉਸ ਮਹਾਨ ਸ਼ਖਸੀਅਤ ਨੂੰ ਜਿਹਦੇ ਕਾਰਨ ਅੱਜ ਆਪਾਂ ਇੱਥੇ ਬੈਠ ਕੇ ਐਡੀ ਵੱਡੀ ਗਿਣਤੀ ਵਿੱਚ ਮੈਨੂੰ ਮੌਕਾ ਦੇ ਰਹੇ ਹੋ ਆਪਦੀ ਗੱਲ ਕਰਨ ਦਾ, ਤੁਹਾਨੂੰ ਮੌਕਾ ਮਿਲ ਰਿਹਾ ਹੈ ਇੱਕ ਬਹੁਤ ਵੱਡੇ ਫੈਸਲੇ ਲੈਣ ਦਾ। ਇਸ ਚੀਜ਼ ਨੂੰ ਵੀ ਸੋਚਿਓ ਤੇ ਵੋਟਾਂ ਜ਼ਰੂਰ ਪਾਉਣ ਨਿਕਲਿਓ, ਵੋਟ ਜ਼ਰੂਰ ਪਾਇਓ, ਕਿਉਂਕਿ ਵੋਟ ਦਾ ਹੱਕ ਬੜੇ ਔਖੇ ਹੋ ਕੇ ਅੰਗਰੇਜ਼ਾਂ ਨੂੰ ਇੱਥੋਂ ਕੱਢ ਕੇ ਆਜ਼ਾਦੀ ਪ੍ਰਾਪਤ ਕਰਕੇ ਉਸ ਤੋਂ ਬਾਅਦ ਵੋਟ ਦਾ ਹੱਕ ਆਪਾਂ ਲਿੱਤਾ ਹੈ। ਤੇ ਉਹ ਇਹ ਨਾ ਸੋਚਿਆ ਕਰੋ ਕਿ ਇੱਕ ਵੋਟ ਦਾ ਕੀ ਫਰਕ ਪੈਂਦਾ, ਨਹੀਂ, ਬਹੁਤ ਫਰਕ ਪੈਂਦਾ ਹੈ। ਜਿਹੜੀ ਇੱਕ ਵੋਟ ਰਹਿ ਗਈ, ਉਹ ਸਮਝੋ ਉਹ ਕਾਂਗਰਸ ਤੇ ਜੀਤ ਮਹਿੰਦਰ ਦੀ ਰਹਿ ਗਈ। ਇਸ ਕਰਕੇ ਸਵੇਰੇ ਵਧੀਆ ਤਿਆਰ ਹੋ ਕੇ ਸਾਰਾ ਪਰਿਵਾਰ ਜਾ ਕੇ ਲਾਈਨ 'ਚ ਲੱਗ ਕੇ ਦਸ ਮਿੰਟ 'ਚ ਵੋਟ ਪਾ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਦੇ ਹੋਏ, ਸਾਡੇ ਹੱਥ ਮਜ਼ਬੂਤ ਕਰਦੇ ਹੋਏ, ਦਿੱਲੀ 'ਚ ਸਾਡੀ ਲੀਡਰਸ਼ਿਪ ਰਾਹੁਲ ਗਾਂਧੀ ਦੇ ਹੱਥ ਮਜ਼ਬੂਤ ਕਰਦੇ ਹੋਏ ਸਰਕਾਰ ਆਪਾਂ ਦਿੱਲੀ ਵਿੱਚ ਆਉਣ ਵਾਲੀ ਬਣਾਉਣੀ ਹੈ। ਇੰਨੀਆਂ ਗੱਲਾਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।